ਇਤਿਹਾਸਿਕ ਪੰਡੋਰੀ ਧਾਮ ਵੱਲੋਂ ਬੀਤੇ ਦਿਨ ਹੋਈਆਂ ਬਰਸਾਤਾਂ ਕਾਰਨ ਬੁਰੀ ਤਰ੍ਹਾਂ ਨਾਲ ਨੁਕਸਾਨਿਆ ਗਿਆ ਇੱਕ ਗਰੀਬ ਪਰਿਵਾਰ ਦਾ ਘਰ ਪੱਕਾ ਬਣਾਉਣ ਦਾ ਸ਼ਲਾਘਾਯੋਗ ਕਾਰਜ ਕੀਤਾ ਗਿਆ। ਜਾਣਕਾਰੀ ਅਨੁਸਾਰ ਧਾਰੀਵਾਲ ਦੇ ਨਜ਼ਦੀਕ ਪਿੰਡ ਲਹਿਲ ਤੇ ਇੱਕ ਗਰੀਬ ਪਰਿਵਾਰ ਦੇ ਘਰ ਦੀ ਛੱਤ ਬਰਸਾਤਾਂ ਦੇ ਕਾਰਨ ਡਿੱਗ ਪਈ ਸੀ ਅਤੇ ਪੂਰਾ ਘਰ ਹੀ ਟਪ-ਟਪ ਚੋਂਦਾ ਸੀ, ਜਿਸ ਕਾਰਨ ਪਰਿਵਾਰ ਦਾ ਘਰ ਵਿੱਚ ਰਹਿਣਾ ਮੁਸ਼ਕਿਲ ਹੋਇਆ ਪਿਆ ਸੀ। ਪਿੰਡ ਲਹਿਲ ਜਿੱਥੇ ਪੰਡੋਰੀ ਧਾਮ ਦੀ ਗੱਦੀ ਵੀ ਹੈ ਤੇ ਸੇਵਾਦਾਰ ਸੋਨੂ ਵੱਲੋਂ ਇਸ ਦੀ ਜਾਣਕਾਰੀ ਪੰਡੋਰੀ ਧਾਮ ਦੇ ਮਹੰਤ ਸ਼੍ਰੀ ਰਘੁਵੀਰ ਦਾਸ ਜੀ ਮਹਾਰਾਜ ਜੀ ਨੂੰ ਦਿੱਤੀ ਗਈ ਤਾਂ ਉਹਨਾਂ ਨੇ ਇਸ ਪਰਿਵਾਰ ਦੀ ਮਦਦ ਕਰਨ ਲਈ ਹਾਮੀ ਭਰੀ ਤੇ ਉਹਨਾਂ ਦੇ ਆਸ਼ੀਰਵਾਦ ਨਾਲ ਪਿੰਡ ਲਹਿਲ ਦੇ ਇਸ ਪਰਿਵਾਰ ਦੇ ਮਕਾਨ ਦੀ ਛੱਤ ਦਾ ਲੈਂਟਰ ਪਾ ਦਿੱਤਾ ਗਿਆ ਅਤੇ ਪੂਰਾ ਮਕਾਨ ਪੱਕਾ ਬਣਾ ਦਿੱਤਾ ਗਿਆ। ਪਰਿਵਾਰ ਬਹੁਤ ਗਰੀਬ ਹੈ ਤੇ ਦਿਹਾੜੀਦਾਰ ਹਨ ਅਤੇ ਪੰਡੋਰੀ ਧਾਮ ਦੇ ਮਹੰਤ ਸ਼੍ਰੀ ਰਘੁਬੀਰ ਦਾਸ ਜੀ ਦਾ ਧੰਨਵਾਦ ਕਰਦਾ ਨਹੀਂ ਥੱਕ ਰਿਹਾ।
हमारा लेंटर गिर गया था, इसलिए हम लोग ज़्यादा तंग हो गए थे और छत गिर गई थी हमारी, इसलिए हम सोनू पाजी के मदद से गए थे पंडोरी। हमारी मदद बाबा जी ने की थी, हमको आशीर्वाद मिला था बाबा जी का। और पिंड लेल में हमारा मंदिर है, वहाँ भी हम जाते हैं, उसका भी धन्यवाद करते हैं। बहुत अच्छा है बाबा जी, तो हमारी मदद की है उन लोगों ने। तो हमारी छत गिर गई थी, छोटे छोटे बच्चे हैं, तो महाराज जी का हम बहुत बहुत धन्यवाद करते हैं।
ਰਿੰਕੂ ਮੇਰਾ ਨਾਂ ਆ, ਪਿੰਡ ਲੇਲ ਦਾ ਰਹਿਣ ਵਾਲਾ। ਬਰਸਾਤ ਦੀ ਘਟਨਾ ਦੇ ਵਿੱਚ ਬਹੁਤ ਜ਼ਿਆਦਾ ਮਾੜਾ ਹਾਲਾਤ ਸੀ, ਕੋਠੇ ਚੋਂਦੇ ਸੀ। ਅਸੀਂ ਸੋਨੂ ਪ੍ਰਧਾਨ ਨੂੰ ਆਖਿਆ, ਸੋਨੂ ਪ੍ਰਧਾਨ ਨੇ ਸਾਨੂੰ ਪੰਡੋਰੀ ਖੜਿਆ ਤੇ ਮਹਾਰਾਜ ਜੀ ਵੱਲੋਂ ਸਾਨੂੰ ਮਦਦ ਦਿੱਤੀ ਗਈ। ਉਹਦਾ ਧੰਨਵਾਦ ਕਰਦੇ ਹਾਂ ਪੰਡੋਰੀ ਦਾ। ਉਹ ਦਿਨ ਬਹੁਤ ਮਾੜੇ ਸੀਗੇ।
ਔਰ ਕਿਵੇਂ ਦਾ ਅੱਜ ਮਹਿਸੂਸ ਕਰਦੇ ਪਏ ਜੇ ਬੱਚੇ ਵੀ ਤੁਹਾਡੇ ਜਾਂ ਤੁਹਾਡਾ ਪਰਿਵਾਰ ਵੀ, ਅੱਜ ਤੁਹਾਡੀ ਛੱਤ ਦੁਬਾਰਾ ਪੈ ਗਈ ਹੈ?
ਬਹੁਤ ਜ਼ਿਆਦਾ ਖੁਸ਼।
ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਮੈਂ ਦਰਬਾਰ ਸ਼੍ਰੀ ਲੇਹਲ ਧਾਮ ਦੇ ਵਿੱਚ ਮਹਾਰਾਜ ਜੀ ਦੇ ਨਾਲ ਸੇਵਾ ਕਰਦੇ ਹਾਂ। ਕਾਫੀ ਲੰਮੇ ਸਮੇਂ ਤੋਂ ਅਸੀਂ ਮਹਾਰਾਜ ਦੇ ਨਾਲ ਸੇਵਾ ਕਰਦੇ ਹਾਂ। ਮਹਾਰਾਜ ਜੀ ਦੇ ਹੁਕਮਾਂ ਦੇ ਨਾਲ ਇਹਨਾਂ ਦਾ ਜਿਹੜਾ ਲੈਂਟਰ ਦੀ ਸੇਵਾ ਸੀ, ਉਹ ਦਰਬਾਰ ਸ਼੍ਰੀ ਪੰਡੋਰੀ ਧਾਮ ਦੇ ਮਹਾਰਾਜ ਜੀ ਨੇ ਕੀਤੀ ਆ, ਕਿਉਂਕਿ ਇਹ ਪਰਿਵਾਰ ਨੇ ਮੇਰੇ ਤਿਕਾਂ ਪਹੁੰਚ ਕੀਤੀ ਤੇ ਮੈਨੂੰ ਕਹਿੰਦੇ ਕਿ ਦਰਬਾਰ ਦੇ ਵਿੱਚੋਂ ਸਾਨੂੰ ਕੋਈ ਮਾਲੀ ਸਹਾਇਤਾ ਜਿਹੜੀ ਆ, ਇਹਨਾਂ ਦੇ ਬਰਸਾਤਾਂ ਦੇ ਕਾਰਨ ਜਿਹੜਾ ਲੈਂਟਰ ਸੀ ਉਹ ਡਿੱਗ ਗਿਆ ਸੀ, ਤੇ ਸਾਡੀ ਕੋਈ ਮਾਲੀ ਜਿਹੜੀ ਸਹਾਇਤਾ ਵਾ, ਉਹ ਮਦਦ ਕਰਵਾਈ ਜਾਵੇ। ਅਸੀਂ ਦਰਬਾਰ ਸ਼੍ਰੀ ਪੰਡੋਰੀ ਧਾਮ ਮਹਾਰਾਜ ਜੀ ਦੇ ਕੋਲ ਗਏ ਸੀ। ਮਹਾਰਾਜ ਜੀ ਨੇ ਵੱਧ ਤੋਂ ਵੱਧ ਜਿੰਨੀ ਵੀ ਸੇਵਾ ਹੋ ਸਕੀ ਇਸ ਪਰਿਵਾਰ ਦੀ ਕੀਤੀ, ਜੋ ਕਿ ਮਹਾਰਾਜ ਜੀ ਨੇ ਪੂਰੀ ਸੇਵਾ ਲੈਂਟਰ ਤਿਕਾਂ ਜ਼ਿੰਮੇਵਾਰੀ ਚੁੱਕੀ ਸੀ, ਉਹ ਉਹਨਾਂ ਨੇ ਪਵਾ ਕੇ ਦਿੱਤਾ। ਇਸ ਪਰਿਵਾਰ ਦੇ ਸਿਰ ਦੇ ਉੱਪਰ ਛੱਤ ਜਿਹੜੀ ਉਹ ਪਵਾ ਕੇ ਦਿੱਤੀ ਹੈ। ਅਸੀਂ ਦਰਬਾਰ ਸ਼੍ਰੀ ਪੰਡੋਰੀ ਧਾਮ ਦਾ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਰਾਮ। ਮਹਾਰਾਜ ਜੀ ਦਾ ਵੀ ਸ਼ੁਕਰੀਆ।